ਅਲੋ ਗੁਰ ਸੇਵੀ ਆਹ ਅਹਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਹ ਜਨਮ ਮਰਨ ਦੁਖ ਜਾਏ ਹੋਵੈ ਸਿਫਤਖ ਸੰਮਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੁਦ ਡਿਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਐਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਐਸਾ ਹੋ ਜਿਸ ਪਾਸਿ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੂਹੀ ਮਹੱਲਾ ਪਹਿਲਾ ਘਰਿ ਸ਼ੀਮਾ ਇਕ ਓ ਅੰਕਾਰ ਸਤਿ ਗੁਰ ਪ੍ਰਸਾਦਿ ਉज्जਲ ਕਹਿ ਹ ਚਿਲਕਣਾ ਕੋਟੇਮ ਕਲੜੀ ਮਸ ਤੋਟਿਆ ਝੂਠ ਨ ਉੱਤਰਾ ਜੇ ਸੌ ਤੋਵਾ ਤਿਸ ਉज्जਲ ਕਹਿ ਚਿਲਕਾਣ ਕੋਟੇ ਮ ਕਲੜੀ ਮਸ ਤੋਤਿਆ ਝੂਠ ਨ ਉਤਰਾ ਜੇ ਸੌ ਤੋਵਾ ਤਿਸ ਸੱਜਣਾ ਸੇਈ ਨਾਲੇ ਮਾ ਚਲਦਿਆ ਨਾਲੇ ਚਲੰਨ ਜਿੱਥਾ ਲੇਖਾ ਮੰਗੀਆਂ ਤਿੱਥਾ ਖੜੇ ਦਿਸੰਨ ਰਹਾਉ ਕੋਠੇ ਮੰਡਪ ਮਾੜਿਆ ਪਸਹੁ ਚਿਤਵੀ ਆਹਾ ਟੱਠਿਆ ਕੰਮਨ ਆਵਨੀ ਵਿਚਹੁ ਸਖਣੀਆਂ ਆਹਾ ਬੱਗਾ ਬੱਗੇ ਕੱਪੜੇ ਤੀਰਥ ਮੰਜੇ ਵਸਨ ਕੋਟ ਕੋਟ ਜੀਆ ਖਾਵਣੇ ਬੱਗੇ ਨਾ ਕਹੀ ਅੰਨ ਸਿਮਲ ਰੋਕ ਖ ਸਰੀਰ ਮੈਂ ਮਜਨ ਦੇਖ ਭੁਲਨ ਸੇ ਫਾਲ ਕੰਨ ਆਵਨੀ ਤੇ ਗੁਣ ਮੈਂ ਤਾਨ ਹੰਨ ਅੰਦੂਲੇ ਪਾਰ ਉਠਾਇਆ ਡੂਗਰ ਬਾਟ ਬਹੁਤ ਅੱਕੀ ਲੋੜੀ ਨਾ ਲਹਾ ਹੋ ਚਾੜੇ ਲੰਗਾ ਕਿਤ ਚੱਕਰੀਆ ਚੰਗੀ ਆਈਆ ਅਵਰ ਸਿਆਣਪ ਕਿਤ ਨਾਨਕ ਨਾਮ ਸਮਾਲੇ ਤੂੰ ਬੱਧ ਛੁੱਟ ਹੈ ਜਿੱਤ ਚੱਕਰੀਆ ਚੰਗੀ ਆਈਆ ਅਵਰ ਸਿਆਣਪ ਕਿਤ ਨਾਨਕ ਨਾਮ ਸਮਾਲੇ ਤੂੰ ਬੱਧ ਛੁੱਟ ਹੈ ਜਿੱਤ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੂਹੀ ਮਹੱਲਾ ਪਹਿਲਾ ਕਰੇ ਸੇਵਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਉਜਲ ਕਹਿ ਹਾ ਚਿਲਕਣਾ ਕੋਟੇਮ ਕਾਲੜੀ ਮੱਸ ਤੋਤਿਆ ਝੂਠ ਨ ਉੱਤਰਾ ਜੇ ਸੌ ਧੋਵਾ ਤਿਸ